ਕਿ ਜਿਸ ਰੰਗ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਆ ਜਿਹਦੇ ਵਿੱਚ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮਕਾਜ ਕਰ ਰਹੇ ਆ ਉਹਨਾਂ ਨਾਲ ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ 'ਚ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ ਜਿਦੇ ਕਾਰਨ ਇਸ਼ੂਸ ਬਣੇ ਆ ਪ੍ਰਾਇਮਰੀਲੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਜਿਹੜੀਆਂ ਇਸ ਪ੍ਰਕਾਰ ਆ ਕਿ ਵੀ ਨੌਨ ਆਰਡਰ ਦੀ ਸਿਚੁਏਸ਼ਨ ਕਿਸੇ ਵੀ ਹਾਲਤ 'ਚ ਜਿਹੜਾ ਆਪਣੇ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ। ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਗਿਆਸ ਕੋਈ ਗ੍ਰੀਵੈਂਸ ਆ ਉਹ ਪੁਲਿਸ ਨੂੰ ਅਪਰੋਚ ਕਰੇ। ਆਪਣੇ ਹੱਥ 'ਚ ਕੋਈ ਕਾਨੂੰਨ ਲਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ। ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂ। ਚਾਰੇ ਐਸਐਚਓਜ਼ ਮੇਰੇ ਨਾਲ ਇੱਥੇ ਇਹਨਾਂ ਨੂੰ ਮੈਂ ਸਖਤ ਅਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ 'ਚ ਯਾ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਆਪਸੀ ਕੋਈ ਜਿਹਨੂੰ ਕਹ ਲੋ ਕਿ ਵੀ ਤਲਖੀ ਰੱਖਣੀ ਜਾਂ ਲੜਾਈ ਝਗੜਾ ਕਰਨਾ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ ਇੱਥੇ ਕਾਨੂੰਨ ਹੈ ਨਵਾਂ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗਾ ਕਿਸੇ ਨੂੰ ਅਗਰ ਕੋਈ ਇਸ਼ੂ ਹੈ ਉਹ ਸਾਨੂੰ ਪੁਲਿਸ ਨੂੰ ਆ ਕੇ ਇਨਫੋਰਮ ਕਰੇ ਆਪਾਂ ਨੂੰ ਰਿਜ਼ੋਲਵ ਕਰਾਂਗੇ ਪਠਾਨਕੋੜ ਜਿਹੜਾ ਇੱਕ ਬੜਾ ਹੀ ਪੀਸਫੁੱਲ ਜਿਹੜਾ ਟਾਊਨ ਹੈ ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਤਲੇ ਵੀ ਇਨਸੀਡੈਂਟ ਨਹੀਂ ਹੋਏ ਹੋਪਫੁਲੀ ਅੱਗੇ ਵੀ ਨਹੀਂ ਹੋਣਗੇ ਫਿਰ ਵੀ ਇਤਿਹਾਦ ਦੇ ਤੌਰ ਤੇ ਆਪਾਂ ਅੱਜ ਫੂਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ ਚ ਅਲੱਗ-ਅਲੱਗ ਜਗਾਵਾਂ ਚ ਕੱਢ ਰਹੇ ਆ ਤਾਂ ਕਿ ਸੈਂਸ ਆਫ ਸਿਕਿਉਰਿਟੀ ਜਿਹੜੀ ਹੈ ਉਹ ਆਵੇ ਬੰਦਿਆਂ ਚ ਤੇ ਇੱਕ ਇਹ ਵੀ ਮਾਹੌਲ ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਇਸ ਚ ਲੱਗੇ ਬੇਸਿਕਲੀ ਇਹ ਜਿਹੜਾ ਫੂਟ ਮਾਰਚ ਹੈ ਨਾ ਹੀ ਕੇਵਲ ਸ਼ਹਿਰ ਦੇ ਏਰੀਏ ਚ ਬਲਕਿ ਬਾਕੀ ਏਰੀਆਸੇ ਵੀ ਪੂਰੇ ਜ਼ਿਲ੍ਹੇ ਚ ਕਰਾਇਆ ਜਾ ਰਿਹਾ ਹੈ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਆ ਉਹ ਵਧਾ ਰਹੇ ਆ ਜਿਹੜੀ ਗੱਲ ਆ ਕਿ ਵੀ ਬਿਨਾ ਆਧਾਰ ਕਾਰਡ ਦੇ ਜਾਂ ਬਿਨਾ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ ਉਸ ਸੀਜ਼ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆਪਾਂ ਨੂੰ ਤਕਰੀਬਨ 300 4000 ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ ਉਹਨਾਂ ਦੇ ਮਤਲਬ ਪੁਲਿਸ ਸਟੇਸ਼ਨਸ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀ ਆ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਆ ਐਜ਼ ਆਫ ਨਾਓ ਪਠਾਨਪੁਰ 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ ਹੈ ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇਮਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ ਬਾਕੀ ਦੇਖੋ ਇੰਡੀਆ ਇਜ਼ ਅ ਫ੍ਰੀ ਕੰਟਰੀ ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ ਹੈ ਕੰਮ ਕਰ ਸਕਦਾ ਹੈ ਬਾਕੀ ਅਗਰ ਕਿਸੇ ਨੂੰ ਕੋਈ ਸਪੈਸੀਫਿਕ ਕੰਪਲੇਂਟ ਹੈ ਉਹ ਸਾਨੂੰ ਆ ਕੇ ਦੱਸੇ ਆਪਾਂ ਐਜ਼ ਅ ਪੁਲਿਸ ਉਹਨੂੰ ਰਿਜ਼ੋਲਵ ਕਰਾਂਗੇ ਨਾ ਕੋਈ ਇੰਡੀਵਿਜੂਅਲ ਜਾਂ ਕੋਈ ਆਰਗੇਨਾਈਜੇਸ਼ਨ ਨੂੰ ਰਿਜ਼ੋਲਵ ਕਰੂਗੇ ਇਸ ਲਈ ਮੈਂ ਫੇਰ ਬੜੇ ਹੀ ਜਿਹਨੂੰ ਕਹਿੰਦੇ ਹੈ ਕਿ ਵੀ ਸਮਝਾਉਣ ਵਾਲੇ ਨਜ਼ਰੀਏ ਨਾਲ ਕਹ ਰਹੇ ਕਿ ਕੋਈ ਵੀ ਬੰਦਾ ਕਾਨੂੰਨ ਆਪਣੇ ਹੱਥੇ ਨਹੀਂ ਲਾਊਗਾ ਕਿਸੇ ਨੂੰ ਕੋਈ ਗ੍ਰਿਵੈਂਸ ਆ ਪੁਲਿਸ ਨੂੰ ਇਨਫੋਰਮ ਕਰੇ ਬਾਕੀ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰ ਰਹੀ ਹੈ ਬਾਕੀ ਜਿਹੜੀ ਚੈਕਿੰਗ ਆਪਾਂ 올ਰੀਡੀ ਕਰ ਰਹੇ ਆ ਪਠਾਨਕੋਟ ਚ ਪਠਾਨ ਪੰਜਾਬ ਚ ਸਭ ਤੋਂ ਜ਼ਿਆਦਾ ਇਲਾਕੇ অলਮੋਸਟ ਜਿਹੜੇ ਪਠਾਨਕੋਟ ਦੇ ਏਰੀਆ ਚ ਲੱਗੇ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਆ ਦਵਿਸ਼ਾ ਉਹ 24x7 ਹੈ ਸਿਟੀ ਦੇ ਏਰੀਆਸ ਚ ਬਾਰਡਰ ਦੇ ਏਰੀਆਸ ਚ ਬਾਕੀ ਧਾਰ ਦੇ ਏਰੀਆਸ ਚ ਵੀ ਤੇ ਕਿਸੇ ਨੂੰ ਘਬਰਾਣ ਦੀ ਜਾਂ ਗਲਤ ਇਮਪ੍ਰੈਸ਼ਨ ਜਾਂ ਧਾਰਨਾ ਪਾਲਣ ਦੀ ਲੋੜ ਨਹੀਂ Vamos.